ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਕ ਗੱਲ ਕਰਨੀ ਹੈ ਜੀ। ਮੇਰੇ ਸਾਹਮਣੇ ਪੋਸਟ ਆ ਗਈ ਇੱਕ ਫੇਸਬੁੱਕ ਤੇ ਘੁੰਮਦੀ ਘੁਮਾਉਂਦੀ, ਤੇ ਅਸੀਂ ਵੀ ਘੁੰਮ ਰਹੇ ਸੀ ਰੋਡ ਤੇ ਗੱਡੀ ਦੇ ਵਿੱਚ। ਫਿਰ ਮੇਰਾ ਜੀ ਕੀਤਾ ਵੀ ਗੱਲਬਾਤ ਥੋੜੀ ਜਿਹੀ ਕਰਨੀ ਚਾਹੀਦੀ ਹੈ। ਅੱਛਾ, ਇਹ ਬੰਦਾ ਤੁਸੀਂ ਬੁੱਝੋ ਵੀ ਕੌਣ ਹੈ ਜਿਹਦੀ ਮੈਂ ਗੱਲ ਕਰਨ ਲੱਗਾ। ਇਹ ਉਹ ਹੈ, ਪਤਾ ਜਦੋਂ ਕੈਪਟਨ ਅਮਰਿੰਦਰ ਸਿੰਘ ਨੂੰ ਪਾਸੇ ਕਰਤਾ ਸੀ ਤੇ ਇਹਨੂੰ ਮੁੱਖ ਮੰਤਰੀ ਬਣਾਉਣ ਵਾਸਤੇ ਐਲਾਨ ਕਰਤਾ ਸੀ, ਘਰੇ ਹਲਵਾਈ ਲਾਤੇ ਸੀ, ਲੱਡੂ ਟੋਕਰਿਆਂ ਵਿੱਚ ਪੈਣੇ ਸ਼ੁਰੂ ਹੋ ਗਏ ਸੀ, ਪਕੌੜੇ ਮੁਰਗੇ ਸ਼ੁਰਗੇ ਵੀ ਸ਼ਾਇਦ ਚੱਲ ਪਿਆ ਸੀ ਤੰਦੂਰ ਤੇ, ਪਰ ਪੰਦਰਾਂ ਮਿੰਟਾਂ ਬਾਅਦ ਮੈਸੇਜ ਆਇਆ ਕਿ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੂੰ ਬਣਾਤਾ। ਬੁੱਝ ਲਓਗੇ ਜਾਂ ਬੋਲਦੇ ਆ? ਸੁਖਜਿੰਦਰ ਸਿੰਘ ਰੰਧਾਵਾ ਐਮਪੀ ਗੁਰਦਾਸਪੁਰ ਤੋਂ ਨੇ ਸ਼ਾਇਦ, ਕਿਉਂਕਿ ਭੁੱਲ ਜਾਂਦੇ ਆਪਾਂ, ਪਤਾ ਨਹੀਂ ਲੱਗਦਾ ਬਹੁਤਾ। ਅੱਛਾ, ਇਹਨਾਂ ਨੇ ਭਾਰਤ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ ਚਿੱਠੀ ਲਿਖੀ ਹੈ। ਕਹਿੰਦਾ ਜੀ ਪੰਜਾਬ ਦੀ ਕਾਨੂੰਨ ਵਿਵਸਥਾ ਜਿਹੜੀ ਹੈ ਉਹ ਕਾਫੀ ਵਿਗੜ ਚੁੱਕੀ ਹੈ, ਕੇਂਦਰ ਸਰਕਾਰ ਨੂੰ ਸਖਤ ਠੋਸ ਕਦਮ ਚੁੱਕਣ ਦੀ ਕੀਤੀ ਅਪੀਲ। ਰੰਧਾਵਾ ਨੇ ਪਹਿਲਾਂ ਲੋਕ ਸਭਾ ਦੇ ਸਪੀਕਰ ਨੂੰ ਵੀ ਲਿਖੀ ਸੀ ਚਿੱਠੀ। ਇਹ ਗੱਲ ਪਤਾ ਕੀ ਕਰਦੇ ਗੈਂਗਸਟਰਵਾਦ ਦੀ। ਇਹ ਜਿਹੜੀ ਪੋਸਟ ਹੈ ਨਾ, ਇਹਦੇ ਵਿੱਚ ਕਾਨੂੰਨ ਵਿਵਸਥਾ ਦੀ ਗੱਲ ਕਿਉਂ ਕੀਤੀ ਵੀ ਪੰਜਾਬ ਦੇ ਵਿੱਚ ਜਨਾਬ ਗੈਂਗਸਟਰਵਾਦ ਬਹੁਤ ਹੈ, ਕੇਂਦਰ ਸਰਕਾਰ ਧਿਆਨ ਦੇਵੇ, ਸਖਤ ਕਦਮ ਚੁੱਕੇ, ਗੈਂਗਸਟਰਵਾਦ ਖਤਮ ਕਰੇ। ਅੱਛਾ, ਹੁਣ ਥੋੜੀ ਜਿਹੀ ਝੰਡ ਕਰੀਏ, ਥੋੜੀ ਜਿਹੀ ਕਰਨੀ ਹੈ, ਬਾਹਲੀ ਨਹੀਂ, ਵੀ ਇਹਨਾਂ ਦੀ ਸਰਕਾਰ ਲਗਭਗ ਜੇ ਆ ਤੀਹ ਸਾਲ ਦੇ ਵਿੱਚ ਵਿੱਚ ਕਹੀਏ ਤਿੰਨ ਵਾਰੀ ਤਾਂ ਬਣ ਗਈ।
ਸਭ ਤੋਂ ਪਹਿਲਾਂ ਕੈਪਟਨ ਤੋਂ ਪਹਿਲਾਂ ਦੀ ਗੱਲ ਕਰ ਲਈਏ ਤਾਂ ਮਰਹੂਮ ਸਰਦਾਰ ਬੇਅੰਤ ਸਿੰਘ ਮੁੱਖ ਮੰਤਰੀ ਰਹੇ, ਉਹ ਤੋਂ ਬਾਅਦ ਦੋ ਵਾਰੀ ਕੈਪਟਨ ਸਾਹਿਬ ਬਣ ਗਏ। ਤੇ ਤੁਸੀਂ ਪੰਦਰਾਂ ਸਾਲ ਦੇ ਵਿੱਚ ਧਿਆਨ ਦਿੱਤਾ ਹੀ ਨਹੀਂ ਵੀ ਪੰਜਾਬ ਦੇ ਵਿੱਚ ਗੈਂਗਸਟਰਵਾਦ ਹੈਗਾ। ਤੇ ਭਗਵੰਤ ਮਾਨ ਤਾਂ ਚਾਰ ਸਾਲ ਹੋਏ ਹਲੇ, ਉਹਨੇ ਤਾਂ ਬਹੁਤ ਕੁਝ ਕਰਤਾ। ਮੈਂ ਕੋਈ ਚਾਪਲੂਸੀ ਨਹੀਂ ਕਰਦਾ ਉਹਦੀ, ਪੂਰੀ ਤਰ੍ਹਾਂ ਜਾਣੀ ਕਿ ਪੂਰਾ ਕੰਟਰੋਲ ਕੋਈ ਵੀ ਸਰਕਾਰ ਕਾਨੂੰਨ ਵਿਵਸਥਾ ਦੇ ਲਈ ਕਰ ਨਹੀਂ ਸਕਦੀ, ਇਹਦੇ 'ਚ ਕੋਈ ਸ਼ੱਕ ਨਹੀਂ, ਕੋਈ ਦੋ ਰਾਵਾਂ ਨਹੀਂ। ਪਰ ਇਹ ਜਨਾਬ ਉਹੀ ਨੇ ਨਾ ਜਿਹੜੇ ਕਹਿੰਦੇ ਸੀ ਮੈਂ ਮੁੱਖ ਮੰਤਰੀ ਬਣ ਗਿਆ ਤੇ ਬਾਦਲਾਂ ਨੂੰ ਫੜ ਕੇ ਅੰਦਰ ਦੇ ਦੂੰ, ਇਹ ਕਹਿੰਦਾ ਸੀ ਨਾ। ਆ ਪਿੱਛੇ ਜੇ ਜਦੋਂ ਮਜੀਠੀਏ ਨੂੰ ਫੜਿਆ, ਪਹਿਲਾਂ ਚੰਨੀ ਸਾਹਿਬ ਬੋਲ ਗਏ, ਜਦੋਂ ਵਿਧਾਨ ਸਭਾ ਦੇ ਵਿੱਚ ਖੜਕਾ ਦੜਕਾ ਹੋ ਗਿਆ ਫਿਰ ਕਹਿੰਦਾ ਮੈਂ ਆਖਿਆ ਕਿਤੇ ਪ੍ਰਗਟ ਫੜਿਆ, ਤੇ ਇਹ ਵੀ ਪਿੱਛੇ ਖੜੇ ਸੀ, ਇਹ ਬੋਲੇ ਹੀ ਨਹੀਂ। ਅੱਛਾ, ਭੀੜੀ ਪਜਾਮੀ ਵਾਲੇ, ਰੇਬ ਪਜਾਮੀ ਵਾਲੇ ਬਾਜਵਾ ਸਾਹਿਬ ਉਹ ਤਾਂ ਬੋਲ ਹੀ ਪਏ ਸੀ, ਖਹਿਰਾ ਸਾਹਿਬ ਵੀ ਬੋਲ ਪਏ ਸੀ। ਅੱਛਾ, ਇਹਨਾਂ ਨੂੰ ਪਤਾ ਹੀ ਨਹੀਂ ਵੀ ਸਾਡੀ ਤਿੰਨ ਵਾਰੀ ਸਰਕਾਰ ਪੰਜਾਬ 'ਚ ਬਣ ਗਈ। ਆ ਤੀਹ ਸਾਲ ਦੇ ਵਿੱਚ ਵਿੱਚ ਦੀ ਗੱਲ ਕਰਦਾ ਮੈਂ, ਬਾਹਲੀ ਨਹੀਂ ਗੱਲ ਕਰਦਾ, ਵੀ ਤਿੰਨ ਵਾਰੀ ਸਾਡੀ ਸਰਕਾਰ ਬਣ ਗਈ, ਇਹਨਾਂ ਦੀ ਸਰਕਾਰ ਵਿੱਚ ਕੋਈ ਗੈਂਗਸਟਰ ਪੈਦਾ ਹੀ ਨਹੀਂ ਹੋਇਆ। ਤੇ ਸ਼ਰੇਆਮ ਲਿੰਕ ਜੁੜ ਕੇ ਰੰਧਾਵੇ ਨਾਲ, ਪ੍ਰਤਾਪ ਬਾਜਵੇ ਨਾਲ, ਕੈਪਟਨ ਅਮਰਿੰਦਰ ਸਿੰਘ ਨਾਲ, ਖਹਿਰਾ ਸਾਹਿਬ ਨਾਲ, ਤੇ ਹੁਣ ਇਹ ਚਿੱਠੀਆਂ ਲਿਖਦੇ ਨੇ ਗ੍ਰਹਿ ਮੰਤਰੀ ਨੂੰ। ਮਤਲਬ ਸਿੱਧਾ ਤਾਂ ਕਹਿ ਨਹੀਂ ਸਕਦੇ ਵੀ ਸਾਨੂੰ ਦਸ ਸਾਲ ਲੰਘ ਨਾ ਜਾਣ ਬਾਹਰ ਹੋਇਆਂ ਨੂੰ, ਸਾਡੀ ਸਰਕਾਰ ਆਉਣੀ ਚਾਹੀਦੀ ਹੈ। ਚਿੱਠੀ ਲਿਖੀ ਗ੍ਰਹਿ ਮੰਤਰੀ ਨੂੰ ਵੀ ਤੁਸੀਂ ਗੈਂਗਸਟਰਵਾਦ ਖਤਮ ਕਰੋ। ਸਿੱਧਾ ਕਹੋ ਵੀ ਅਸੀਂ ਪੈਦਾ ਕੀਤੇ ਸੀ ਤੇ ਸਾਡੇ ਕੰਡੇ ਬੀਜੇ ਹੋਏ ਨੇ ਤੇ ਅਸੀਂ ਹੁਣ ਹੋ ਗਏ ਹਾਂ ਬੁੱਢੇ, ਸਾਨੂੰ ਦੀਂਹਦਾ ਘੱਟ ਹੈ, ਸਾਡੇ ਗੋਡੇ ਵੀ ਕੰਮ ਨਹੀਂ ਕਰਦੇ, ਵੀ ਹੁਣ ਤੁਸੀਂ ਇਹ ਗੰਦਗੀ ਸਾਫ਼ ਕਰ ਦਿਓ। ਸਿੱਧਾ ਐਂ ਕਹਿ ਦੋ ਨਾ।
ਘਰ ਦੇ ਵਿੱਚ ਜਿਹੜਾ ਕੋਈ ਬਜ਼ੁਰਗ ਹੁੰਦਾ ਨਾ ਸਿਆਣਾ, ਸੱਤਰ ਤੋਂ ਅੱਸੀ ਨੱਬੇ ਸਾਲ ਤੱਕ ਦਾ, ਉਹ ਪਹਿਲਾਂ ਆਪਣੇ ਮੁੰਡੇ ਨੂੰ ਕਹਿੰਦਾ, ਜੇ ਮੁੰਡਾ ਨਾ ਗੱਲ ਮੰਨੇ ਫਿਰ ਪੋਤੇ ਨੂੰ ਕਹਿ ਦਿੰਦਾ, ਨਹੀਂ ਬੇਟਾ ਹੁਣ ਤੂੰ ਧਿਆਨ ਮੇਰਾ ਰੱਖਿਆ ਕਰ, ਆ ਮੈਨੂੰ ਚੱਕ ਕੇ ਖੁੰਡੀ ਫੜਾ ਦੇ, ਐਨਕ ਚੱਕ ਕੇ ਫੜਾ ਦੇ, ਜੋੜਾ ਮੇਰਾ ਨੇੜੇ ਕਰ ਦੇ, ਮੈਥੋਂ ਹੁਣ ਹੱਲਿਆ ਜੁੱਲਿਆ ਨਹੀਂ ਜਾਂਦਾ। ਇਦਾਂ ਹੀ ਕਹਿੰਦੇ ਹੁੰਦੇ ਵੀ ਤੂੰ ਸਿੱਧਾ ਕਹੋ ਵੀ ਅੱਖਾਂ ਤੋਂ ਹੋ ਗਏ ਅਸੀਂ ਅੰਨੇ, ਸਾਨੂੰ ਦੀਂਦਾ ਨਹੀਂ, ਗੋਡੇ ਕੰਮ ਨਹੀਂ ਕਰਦੇ, ਸਿਵਿਆਂ 'ਚ ਲੱਤਾਂ ਨੇ, ਹੁਣ ਸਾਡੇ ਮੱਥੇ ਤੇ ਕਲੰਕ ਨਾ ਲੱਗੇ, ਮਰਨ ਤੋਂ ਪਹਿਲਾਂ ਆ ਗੰਦਗੀ ਸਾਫ਼ ਕਰ ਦਿਓ। ਸਿੱਧਾ ਕਹੋ ਵੀ ਸਾਡੀ ਗੰਦਗੀ ਪਾਈ ਹੈ, ਅਸੀਂ ਕੰਡੇ ਖਿਲਾਰੇ ਨੇ, ਸਿੱਧਾ ਕਹੋ ਨਾ, ਲੋਕਾਂ ਨੂੰ ਵਿਸ਼ਵਾਸ ਵੀ ਹੋ ਜੇ ਵੀ ਹਾਂ ਜਾਂਦੇ ਜਾਂਦੇ ਗਲਤੀ ਮੰਨ ਗਏ, ਜਾਂਦੇ ਜਾਂਦੇ ਗਲਤੀ ਮੰਨ ਗਈ, ਲੋਕ ਵਿਸ਼ਵਾਸ ਕਰ ਲੈਣ ਮਾੜਾ ਮੋਟਾ। ਹੁਣ ਸੁਖਬੀਰ ਬਾਦਲ ਨੇ ਜਦੋਂ ਤਖਤ ਤੇ ਬੁਲਾਇਆ, ਅਗਲਿਆਂ ਨੇ ਕਹਿ ਦਿੱਤਾ, ਉਹ ਇੱਕ ਜਾਲ ਬੁਣਿਆ ਹੋਇਆ ਸੀ ਵੀ ਕਿੱਦਾਂ ਪੂਰੀ ਦੁਨੀਆ ਦੇ ਸਾਹਮਣੇ ਕਬੂਲ ਕਰਾਉਣਾ ਹੈ। ਹੁਣ ਮੁੱਕਰ ਥੋੜੀ ਸਕਦੇ। ਜਦੋਂ ਕੋਈ ਮੇਰੇ ਵਰਗਾ ਬੰਦਾ ਹਾਈ ਕੋਰਟ ਚਲਾ ਗਿਆ ਵੀ ਬਾਦਲਾਂ ਨੇ ਬੇਅਦਬੀ ਕਰਵਾਈ ਹੈ, ਇਹ ਮੁੱਕਰ ਥੋੜੀ ਸਕਦੇ ਆ। ਹਜ਼ਾਰਾਂ ਕਰੋੜਾਂ ਵੀਡੀਓ ਪਈਆਂ ਨੇ। ਜਦੋਂ ਜਥੇਦਾਰ ਨੇ ਕਿਹਾ ਬੇਅਦਬੀ ਕਰਾਈ ਸੀ, ਹਾਂਜੀ ਕਰਵਾਈ ਸੀ, ਮਾਫੀ ਦਿੱਤੀ ਸੀ, ਹਾਂਜੀ ਦਿੱਤੀ ਸੀ, ਨੱਬੇ ਲੱਖ ਰੁਪਈਆ ਇਸ ਧਾਰਾਂ ਤੇ ਲਾਇਆ ਸੀ, ਹਾਂਜੀ ਲਾਇਆ ਸੀ, ਗੁਰੂ ਗ੍ਰੰਥ ਸਾਹਿਬ ਦੇ ਬੇਅਦਬੀ ਦਾ ਇਨਸਾਫ ਮੰਗਣ ਵਾਲੇ ਤੇ ਗੋਲੀ ਚਲਾਈ ਸੀ, ਹਾਂਜੀ ਚਲਾਈ ਸੀ, ਅਗਲੇ ਨੇ ਗਵਾਹੀ ਭਰਾਈ ਹੈ। ਅੱਛਾ, ਇੱਕ ਨਾ ਪਰਸੋਂ ਮੈਂ ਖਬਰ ਪੜ੍ਹੀ, ਮੈਂ ਨਾਂ ਨਹੀਂ ਲੈਂਦਾ, ਉਹ ਪਤੀ ਪਤਨੀ ਦਾ ਇੱਕ ਕੇਸ ਦਾ, ਸੌਰੀ ਡਿਵੋਰਸ ਦਾ ਕੇਸ ਸੀ, ਯਾਨੀ ਕਿ ਤਲਾਕ ਲੈਣ ਦਾ। ਉਹ ਪਹਿਲਾਂ ਤਾਂ ਬੰਦਾ ਰੌਲਾ ਪਾਈ ਗਿਆ ਕਿ ਮੇਰਾ ਇਹਦੇ ਨਾਲ ਵਿਆਹ ਨਹੀਂ ਹੋਇਆ, ਵਿਆਹ ਨਹੀਂ ਹੋਇਆ। ਕਿਉਂ? ਕਿਉਂਕਿ ਤੀਹ ਕਿੱਲਿਆਂ ਵਿੱਚੋਂ ਪੰਦਰਾਂ ਕਿੱਲੇ ਜ਼ਮੀਨ ਅਗਲੀ ਕਹਿੰਦੀ ਮੈਨੂੰ ਦੇ, ਮੈਂ ਤਲਾਕ ਫੇਰ ਦਿਉ। ਵਕੀਲਾਂ ਨੇ ਜਾਲ ਵਿੱਚ ਫਸਾ ਲਿਆ। ਵਕੀਲ ਕਹਿੰਦੇ ਛੱਡ ਪਰੇ ਯਾਰ, ਕਾਹਦੇ ਲਈ ਐਵੇਂ ਝਗੜਦਾ, ਦੇ ਕੇ ਪੰਜ ਸੱਤ ਲੱਖ ਰੁਪਈਆ ਤਲਾਕ ਲੈ ਕੇ ਪਰੇ ਕਰ। ਕੋਰਟ ਵਿੱਚ ਜਾ ਵੜਿਆ ਬਾਹਲਾ ਸਿਆਣਾ, ਕਹਿੰਦਾ ਜੱਜ ਸਾਹਿਬ ਠੀਕ ਹੈ, ਮੈਨੂੰ ਤਲਾਕ ਚਾਹੀਦਾ। ਜੱਜ ਸਾਹਿਬ ਕਹਿੰਦੇ ਪਹਿਲਾਂ ਤਾਂ ਤੂੰ ਮੰਨਦਾ ਨਹੀਂ ਸੀ ਵੀ ਮੇਰਾ ਵਿਆਹ ਹੋਇਆ ਹੀ ਨਹੀਂ, ਤੇ ਹੁਣ ਪਹਿਲਾਂ ਤਾਂ ਪੰਜ ਸੱਤ ਕਿੱਲਿਆਂ ਨਾਲ ਖਹਿੜਾ ਛੁੱਟਦਾ ਸੀ, ਫਿਰ ਪੰਦਰਾਂ ਕਿੱਲੇ ਜ਼ਮੀਨ ਦੇ ਘਰ ਵਾਲੀ ਨਾਂ ਲਵਾਉਣੇ ਪਏ ਉਹਨੂੰ। ਬਹੁਤੇ ਸਿਆਣੇ ਨਾ ਇਦਾਂ ਜਾਲ ਵਿੱਚ ਫਸ ਜਾਂਦੇ ਆ। ਚਲੋ ਮੈਂ ਗੱਲ ਉਲਝਾਵਾਂ ਨਾ, ਐਵੇਂ ਨਾ ਖਲਾਰਾ ਪਾਵਾਂ। ਮੈਂ ਗੱਲ ਐਮਪੀ ਸਾਹਿਬ ਸੁਖਜਿੰਦਰ ਸਿੰਘ ਰੰਧਾਵਾ ਦੀ ਕੀਤੀ ਹੈ, ਜਿਨ੍ਹਾਂ ਨੇ ਅਮਿਤ ਸ਼ਾਹ ਨੂੰ ਲਿਖੀ ਹੈ ਚਿੱਠੀ ਕਿ ਪੰਜਾਬ ਦੇ ਵਿੱਚ ਹੈਗਾ ਗੈਂਗਸਟਰਵਾਦ, ਤੁਸੀਂ ਸਖਤ ਕਾਰਵਾਈ ਕਰੋ, ਸਾਡੀ ਪਾਈ ਹੋਈ ਗੰਦਗੀ ਨੂੰ ਸਾਫ਼ ਕਰੋ ਬਸ। ਤੇ ਜਿਹੜੀ ਮੈਂ ਪਹਿਲਾਂ ਗੱਲ ਕਹੀ ਸੀ ਉਹ ਵਧੀਆ ਰਹੂਗੀ, ਨਾਲੇ ਲੋਕ ਯਕੀਨ ਕਰਨਗੇ ਕਿਆ ਬਾਤ ਹੈ, ਨਿਮਰਤਾ ਬੰਦਿਆਂ ਵਿੱਚ, ਗਲਤੀ ਕਰਕੇ ਮੰਨਦੇ ਨੇ, ਲੋਕ ਵੀ ਮੰਨ ਲੈਣਗੇ। ਸਿੱਧਾ ਕਹੋ ਵੀ ਸਾਡੀ ਤਿੰਨ ਸਾਲ ਸਰਕਾਰ ਰਹੀ ਹੈ ਕਾਂਗਰਸ ਦੀ, ਰਹੀ ਤਾਂ ਵੱਧ ਹੈ, ਚਲੋ ਮੈਂ ਤੀਹ ਸਾਲ ਦੇ ਵਿੱਚ ਵਿੱਚ ਦੀ ਗੱਲ ਕਰਦਾ ਵੀ ਅਸੀਂ ਆਪਣੀ ਸਰਕਾਰ ਵੇਲੇ ਪਤਾ ਨਹੀਂ ਕਿੰਨੇ ਕੁ ਨਿਰਦੋਸ਼ ਨੌਜਵਾਨਾਂ ਦੇ ਕਤਲ, ਝੂਠੇ ਪੁਲਿਸ ਮੁਕਾਬਲੇ, ਗੈਂਗਸਟਰਵਾਦ ਪੈਦਾ ਕੀਤਾ ਅਸੀਂ, ਪਤਾ ਨਹੀਂ ਕੀ ਕੁਛ ਕੀਤਾ, ਵੀ ਸਾਡੇ ਕੋਲੋਂ ਗਲਤੀ ਹੋ ਗਈ। ਉਹ ਭਰਾਵੋ, ਖਰਬੂਜਾ ਖਰਬੂਜੇ ਨੂੰ ਦੇਖ ਕੇ ਰੰਗ ਫੜ ਲੈਂਦਾ ਹੁੰਦਾ ਹੈ। ਜੇ ਸੁਖਬੀਰ ਮੰਨ ਗਿਆ, ਤੁਸੀਂ ਵੀ ਮੰਨ ਜਾਓ। ਤੇ ਨਾਲੇ ਅਗਲਾ ਫਿਰ ਕਹਿ ਦੂਗਾ ਵੀ ਅਸੀਂ ਤਾਂ ਜੀ ਇੱਕੀ ਸਾਲ ਹੋਰ ਰਾਜ ਕਰਨਾ, ਅਗਲਾ ਕਹਿ ਦੂਗਾ। ਨਾਲੇ ਅਗਲਾ ਕੌਣ ਹੈ? ਮੈਂ ਉਹ ਅਗਲਿਆਂ ਦੀ ਗੱਲ ਨਹੀਂ ਕਰਦਾ, ਅਗਲਾ ਭਗਵੰਤ ਮਾਨ ਨੂੰ ਕਿਹਾ ਮੈਂ, ਨਾਲੇ ਅਗਲਾ ਖੁਸ਼ ਰਹੂਗਾ ਵੀ ਠੀਕ ਹੈ, ਰਾਹ ਪੱਧਰਾ ਹੋ ਗਿਆ। ਚਲੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।